ਸੀਹਾ ਤੇ ਧਲੇਰ, ਦੇਲਾ ਸੀਹਾ,
ਹਲੋ, ਨੇ ਇੱਕ ਗੋਲ ਕਰਤਾ ਜੀ। ਜਿਹੜੇ ਮੁੰਡੇ ਨੇ ਗੋਲ ਕੀਤਾ ਜੀ, ਉਹ ਸੌ ਰੁਪਏ ਉਹਦਾ ਨਜੀਤ ਤੋਂ ਲੈ ਲਿਓ ਨਰਵਾਰਿਆਂ ਤੋਂ। ਜਾਕਾ ਕਰੋ, ਉਹਨੂੰ ਦੋ ਸੌ ਰੁਪਏ ਦੇਵਾਂਗੇ ਜੀ। ਨਾਰੋਵਾਲ ਜਿੰਨੇ ਗੋਲ ਕਰਨਗੇ ਉਹਨੇ ਦੋ ਦੋ ਸੌ ਰੁਪਏ ਦੇ ਦਾਂਗੇ।
ਦੇਲਾ ਸੀਹਾ ਤੇ ਸੇਸਰ ਧਲੇਰ ਵੀਰੇ, ਇਹ ਟੀਮਾਂ ਇਸ ਮੈਚ ਤੋਂ ਬਾਅਦ ਰੈਡੀ ਰਹਿਣ। ਸਾਡੇ ਕੋਲੇ ਦੋ ਸੈਮੀ ਮੈਚਾਂ ਤੋਂ ਬਾਅਦ ਓਪਨ ਦੇ ਮੈਚ ਸ਼ੁਰੂ ਕਰਨੇ ਆ। ਜੇ ਕੋਈ ਟੀਮ ਹੋਰ ਐਂਟਰ ਹੋਣਾ ਚਾਹੁੰਦੀ ਹੈ ਤਾਂ ਦੋ ਚਾਰ ਮਿੰਟ ਦੇ ਵਿੱਚ ਐਂਟਰ ਹੋ ਸਕਦੀ ਹੈ।
ਹਾਂਜੀ, ਚੱਲ ਰਿਹਾ ਮੈਚ ਇੱਕ ਇੱਕ ਗੋਲ ਦੀ ਬਰਾਬਰੀ ਹੋ ਗਈ ਹੈ।
ਕਿਹੜਾ ਪਿੰਡ ਬਈ ਤੁਹਾਡਾ?
ਜੱਲੇ ਵਾਲੇ ਗੋਲ ਮਾਰ ਗਏ ਨੇ।
ਬਲਡਵਾਲ।
ਨਾਰੋਵਾਲੀ ਦੋ ਤਿੰਨ ਮਿੰਟ ਪਹਿਲਾਂ ਗੋਲ ਕੀਤਾ ਸੀ, ਜੱਲੇ ਵਾਲੇ ਬਰਾਬਰੀ ਕਰ ਗਏ ਜੀ ਗੋਲ ਦੀ।
ਕਿਹੜੀ ਕਿਹੜੀ ਟੀਮਾਂ ਨੇ ਜੀ ਇਹ?
ਇੱਕ ਤਾਂ ਹੈਗਾ ਜੀ, ਕਿਹੜਾ ਪਿੰਡ ਹੈ? ਢੈਬੀ, ਢੈਬੀ ਮਾਨਸਾ।
ਢੈਬੀ ਜੀ, ਢੈਬੀ ਮਾਨਸਾ ਵਾਲੀ ਟੀਮ ਹਨ।
ਇੱਧਰ ਕਿਹੜੇ ਨੇ?
ਇਹ ਮਲੌਦ ਰੋੜੀਆਂ।
ਮਲੌਦ ਰੋੜੀਆਂ।
ਮਲੌਦ ਰੋੜੀਆਂ, ਮਲੌਦ ਰੋੜੀਆਂ ਤੇ
ਹਾਂਜੀ, ਮਲੌਦ ਰੋੜੀਆਂ, ਢੈਬੀ ਮਾਨਸਾ।
ਠੀਕ। ਢੈਬੀ ਮਾਨਸਾ ਆ ਬਈ ਟੀਮ ਹੈਗੀ ਆ ਮਲੌਦ ਰੋੜੀਆਂ। ਉਧਰ ਚਲੀਏ।
ਉਹੀ ਹੈਗਾ ਜੀ, ਉਹੀ ਆ ਵੱਧ
ਹਾਂ ਹਾਂ
ਆ ਹਰੀ ਵਾਲਾ ਵੀ ਉਹੀ ਹੈ।
ਆ ਹਰੀ ਆ।
ਮੈਂ ਵੀ ਤਾਂ ਹੀ ਦੱਸ ਮੈਂ ਤੇਰੇ ਵੱਧ ਮੈਂ ਮੇਰਾ ਗਿਆ, ਮੈਂ ਕਾਵਲਾ ਸੀ ਉਹ ਪਿੱਛੇ ਰੱਖ ਤੇ ਉਹ ਦੂਜਾ ਦੂਜੇ ਦੀ ਸਾਲੀ ਲੱਡੂ ਬੜਾ ਸਾਰਾ ਦਿਖ ਜਾਂਦਾ, ਆਪਦੀ ਛੋਟਾ ਹੁੰਦਾ।
ਸਹੀ ਗੱਲ ਆ ਜੀ,
ਮੈਂ ਤਾਂ ਹੀ ਕਿਹਾ, ਮੈਂ ਦੇਖ ਮੈਂ ਦੋਹਾਂ ਨੂੰ ਕੱਢ ਦੂੰ।
ਸਹੀ ਗੱਲ ਆ।
ਕਹਿੰਦਾ ਜੀ ਇਸ ਤਾਂ ਕਹਿੰਦੇ, ਮੈਂ ਫਿਰ ਖੇਡ ਲਓ, ਆਰਾਮ ਕਰੋ ਹੁਣ। ਮੈਂ ਇਹਨੂੰ ਵੀ ਪੁੱਛ ਲੈ ਇਹਨੂੰ।
ਹਲੋ, ਫੁੱਟਬਾਲ ਦਾ ਅਗਲਾ ਮੈਚ ਘੋਗੀਵਾਲ ਵਰਸਸ ਕੁਰਬਾਲੀਪੁਰ। ਇਹ ਵੀ ਟੀਮ ਨਾਲ ਤਿਆਰ ਹੋ ਗਰਾਊਂਡ ਦੇ ਨੇੜੇ ਰਹਿਣਗੀਆਂ। ਆਫ ਹੋ ਗਿਆ ਜੀ ਇਹਨਾਂ ਦਾ ਭਾਈ, ਆਫ ਹੋ ਗਿਆ। ਰੈਫਰੀ ਸਾਹਿਬਾਨ ਫੁੱਟਬਾਲ ਵਾਲੇ ਆਏ, ਰੋਟੀ ਖਾ ਲਓ ਵੀਰੇ। ਜਾਨ ਖਿੱਚ ਕੇ ਰੋਟੀ ਖਾ ਲਓ, ਆਜੋ। ਸੁੱਟ ਕੇ ਡੋਲ ਢੂਲ ਦਿਓ ਵੀ ਜਿਹੜਾ ਕੁਛ। ਮਿੰਦਰ ਰੋਟੀ ਖਾ ਮੇਰਾ ਨਾ ਬਣਾਓ ਛੱਡ ਕੇ ਸਭ ਨਾਲ।
ਫੁੱਟਬਾਲ ਦਾ ਅਗਲਾ ਮੈਚ ਬਰਵਾਲੀਪੁਰ ਵਰਸਸ ਘੋਗੀਵਾਲ, ਇਹ ਵੀ ਤਿਆਰ ਹੋਏ ਗਰਾਊਂਡ ਗਰਾਊਂਡ ਦੇ ਨੇੜੇ ਰਹਿਣਗੀਆਂ ਟੀਮਾਂ। ਉਸ ਤੋਂ ਅਗਲਾ ਮੈਚ ਕੁਆਟਰ ਦਾ ਮੈਚ ਸੰਗਰੂਰ ਵਰਸਸ ਖਾਸੀ ਕਲਾਂ, ਇਹ ਵੀ ਟੀਮਾਂ ਤਿਆਰ ਗਰਾਊਂਡ ਦੇ ਨੇੜੇ ਰਹਿਣਗੀਆਂ। ਕਿਸੇ ਵੀ ਟੀਮ ਨੂੰ ਕੋਈ ਟਾਈਮ ਨਹੀਂ ਅੱਜ। ਅੱਜ ਸਾਡੇ ਕੋਲ ਸੱਤ ਮੈਚ ਨੇ, ਪੂਰੇ ਨਿਬੇੜਨੇ ਨੇ ਅੱਜ।
ਫਾਇਦਾ ਕੀ ਚੱਲ ਜੇ ਧਾਰ ਕਰ ਲਓ, ਤੇਰੇ ਚ ਵਾਧਾ ਉਹ ਚ ਵਾਧਾ, ਕਾਹਨੂੰ ਐਵੇਂ ਰੌਲਾ ਪਾਉਂਦੇ ਹੁਣ ਫਿਰ? ਫਿਰ ਇਹ ਤਾਂ ਖੇਡਦੇ ਹੋ ਤੁਸੀਂ। ਅਗਲੇ ਨੇ ਸਾਨੂੰ ਮਾੜਾ ਨਹੀਂ ਕਹਿਣਾ, ਤੁਹਾਨੂੰ ਕਹੂ ਵੀ ਸਾਲਾ ਨੇ ਜੇ ਘਲਾ ਤਾਂ ਕੱਢੇ ਨੇ। ਉਹ ਉਹ ਤਾਂ ਹੈ ਜੇ ਮਾੜਾ ਜਿਹਾ ਝੱਟ ਨਾ ਫੜ ਲਵੇ ਮਿੰਟ ਲੱਗਦਾ, ਉਹ ਤਾਂ ਡਿੱਗਦਾ ਉਹੀ ਉਹ।
ਜਿਹਦਾ ਨਹੀਂ ਫੜਿਆ ਤਾਂ ਵਜਨ ਵੱਧਾ ਹੋ ਜਾਏਗਾ।
ਨਹੀਂ, ਨਾਲੇ ਹੋਰ ਵੀ ਆ ਨਾ, ਤੈਨੂੰ ਮੈਂ ਦੱਸਦਾ, ਉਹ 'ਚ ਵੀ ਰਾਜ ਆ। ਅਸੀਂ ਖੜੇ ਆ ਵਿੱਚ, ਉਹ ਜ਼ੋਰ ਨਹੀਂ ਮਾਰਦਾ ਉਹਨਾਂ ਤੂੰ ਬਾਹਰ ਹੋ ਜਾਣਾ ਦੁਕਾਨ ਉਹ ਪਾ ਦੂ ਉੱਥੇ। ਹਾਂ, ਮੈਂ ਕਿਹਾ ਉਹ ਨਾ ਕਹਿ, ਉਹ ਤਾਂ ਕੰਪਿਊਟਰ ਵਾਂਗੂ ਫਿੱਟ ਕਰੇ ਹੁੰਦੇ ਨੇ ਸਾਰੇ ਵੀ ਕਿਹੜਾ ਕੀ ਹੈ।
ਜਸਵਿੰਦਰ ਗੋਲਡੀ ਆਜੋ ਜੀ ਮਹਾਰਾਜ, ਆ ਜਾ ਵੀਰੇ, ਆ ਜਾ ਇੱਧਰ, ਯਾਦ ਕਰਦੇ ਆ ਪ੍ਰਧਾਨ ਸਾਹਿਬ, ਸਟੇਜ ਤੇ ਆਜੋ। ਗੋਲਡੀ ਵੀਰੇ ਆਜੋ, ਹਾਂ ਡਿਊਟੀਆਂ ਸਾਂਭੋ, ਆਜੋ ਸਟੇਜ ਤੇ ਆਜੋ ਵੀਰੇ, ਸਾਰੇ ਆਜੋ ਭਰਾ।
ਇਹ ਆਪਣਾ ਚੌਥਾ ਕੁਆਟਰ ਹੈ, ਛੋਟਾ ਚੌਥਾ ਕੁਆਟਰ ਹੈ, ਚੌਥਾ ਕੁਆਟਰ ਹੈ।
ਹੈ ਇਹ ਮੈਨੂੰ ਲੱਗਦਾ ਤੀਜਾ ਹੈਗਾ ਜੀ।
ਇਹਦੇ ਵਿੱਚ ਪਾਉਂਦੇ ਨਹੀਂ ਹੁੰਦੇ ਤੁਸੀਂ ਕਿੰਨਾ ਕੁਆਟਰ ਆ?
ਨਹੀਂ, ਹਜੇ ਅਜੇ ਨਹੀਂ ਪਾਉਂਦੇ ਇਹਦਾ ਆਪਾਂ।
ਪਾ ਪਾ ਦਿਆ ਕਰੋ, ਕੋਈ ਗੱਲ ਨਹੀਂ।
ਪਾਇਆ ਕਰਾਂਗੇ, ਪਾਇਆ ਕਰਾਂਗੇ।
ਬਾਵੇ ਕਿੰਨਾ ਕੁਆਟਰ ਹੈ?
ਤੀਜਾ ਜੀ।
ਜਾੜਾਂ ਭੈਣ ਚੋਦੀਆਂ ਬੋਦੀਆਂ ਹੋ ਗਿਆ, ਵਿੱਚ ਫਸੀ ਜਾਂਦਾ ਰਬੜ।
ਉਹ ਔਖਾ ਬਾਲੀਆਂ ਕਰਦੀਆਂ ਨੇ, ਮੁੜ ਕੇ ਹਲਕਤ ਜੀ ਆਈ ਜਾਂਦੀ ਹੈ। ਪੂਰਾ ਵਧੀਆ ਮੈਚ ਚੱਲਦਾ ਬਾਈ। ਦੂਜੀ ਰੇਡ ਪਾਈ ਆ ਮੁੰਡੇ ਨੇ, ਰੇਡ ਇਹਦੀ ਵਧੀਆ ਲੱਗਦੀ ਆ। ਆ ਨਿਕਲਿਆ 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 ਨਿਕਲਿਆ। ਆ ਵੀ ਯਾਰ ਮੁੰਡਾ ਰੇਡਾਂ ਵਧੀਆ ਪਾਉਂਦਾ ਵਾ। ਹੁਣ ਜਿਹੜਾ ਰੇਡ ਪਾਉਂਦਾ ਸੀ ਮੁੰਡਾ, ਉਹ ਜਾਬ ਤੇ ਲੱਗ ਗਿਆ। ਜਾਫੀ ਵਧੀਆ ਨੇ ਯਾਰ ਇੱਧਰਲੇ ਵਾਲੇ, ਰੇਡਰ ਵੀ ਮੁੰਡਾ ਵਧੀਆ।
ਹਲੋ, ਫੁੱਟ ਵਾਲੀ ਟੀਮ ਆਵੇ ਵੀ ਦੂਜੀ। ਰੈਫਰੀ ਸਾਹਿਬ ਮਿਸਲ ਮਾਰੇ, ਅਗਰ ਨਹੀਂ ਆਉਂਦੀ ਕੋਈ ਗੱਲ ਨਹੀਂ, ਹੱਲ ਕਰ ਦਿੰਦੇ ਇਹਨਾਂ ਦਾ। ਜੱਲੇ ਵਾਲਿਓ ਆਓ ਯਾਰ, ਅਸੀਂ ਮੈਚ ਹੋਰ ਵੀ ਖਤਮ ਕਰਨੇ ਆ। ਰੈਫਰੀ ਸਾਹਿਬਾਨ ਵਿਸਲਾਂ ਮਾਰੀ ਇਹਨਾਂ ਵਿੱਚ ਖੜੇ। ਅਗਲੀਆਂ ਟੀਮਾਂ ਵੀ ਤਿਆਰ ਰਹਿਣ। ਭੋਗੀਵਾਲ ਵਰਸਸ ਰੁਮਾਲੀਪੁਰ। ਕੁਆਟਰ ਦਾ ਪਹਿਲਾ ਮੈਚ ਸੰਗਰੂਰ ਵਰਸਸ ਖਾਸੀ ਕਲਾਂ। ਇਹ ਵੀ ਟੀਮਾਂ ਦੇ ਗਰਾਊਂਡ ਦੇ ਨੇੜੇ ਆਉਣ।
ਲਓ ਜੀ, ਮੈਚ ਸਮਾਪਤ।